ਇੰਨੀ ਦਾ 2500 ਵੋਟ ਹੈ 2000 ਵੋਟ ਹੈ ਜਿਹੜੀ ਉਹ ਲਗਭਗ ਗਲਵਤ ਪਰਵਾਰਾ ਦੀ ਹੈ ਰੰਗਰੇਟੇ ਗੁਰੂ ਕੇ ਵੀ ਕਿਆਦੀ ਹੈ ਦੂਜੀ ਜਿੰਦਾਰਾ ਦੀ ਵੀ ਔਰ ਮੈਂ ਕਿਹਾ ਸਰਪੰਚ ਕੋਲ ਹੈ ਕਹਿੰਦੇ ਇਸ ਵਾਰੀ ਝਾੜੂ ਆ ਰਹਿਆ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ ਉਹ ਹੀ ਜਾ ਕੇ ਸਰਪੰਚ ਬਣਾਤਾ ਇਹ ਗੱਲ ਸੱਚੀ ਹੈ ਕਿ ਉਹ ਹੈ ਇਹ ਝਾੜੂ ਆਲਿਆ ਨੇ ਨਵਾਂ ਰਿਵਾਜ ਪਾਇਆ ਉਹ ਤੋਂ ਪਿਛਲੀ ਵਾਰੀ ਚੋਣਾਂ ਹੋਈ ਸੀ ਕਿ ਨਹੀਂ ਹੋਈ ਕਿਉਂਕਿ ਜਿਹੜਾ ਵੀ ਇਲੈਕਸ਼ਨ ਲੜੇ ਚਾਹੇ ਉਹ ਸਰਪੰਚੀ ਦਾ ਹੋਵੇ ਮੈਂਬਰੀ ਦਾ ਹੋਵੇ ਤੇ ਐਮ.ਐਲ.ਏ ਦਾ ਉਮੀਦਵਾਰ ਆਵੇ ਘਰ ਘਰ ਅੱਤ ਜੋੜੇ ਆਪਣੀ ਗੱਲਬਾਤ ਕਰੇ ਵਾਅਦੇ ਕਰੇ ਫੇਰ ਉਹਨੂੰ ਵੋਟਾਂ ਪੈਣੀਆਂ ਚਾਹੀਦੀਆਂ ਨਹੀਂ ਤਾਂ ਸਰਪੰਚ ਤੋਂ ਬਿਨਾਂ ਵੋਟਾਂ ਤੋਂ ਹੀ ਬੰਨ ਗਏ ਅਗਲੇ ਨੂੰ ਲੱਗਦਾ ਯਾਰ ਮੈਂ ਕਿਹਾ ਤੇਰੇ ਤੋਂ ਮੋਟਾ ਲਈਆਂ ਮੈਂ ਤੇਰਾ ਕੰਮ ਕੀ ਕਰਾਂ ਇਹ ਨਵਾਂ ਰਿਵਾਜ ਝਾੜੂ ਵਾਲਿਆਂ ਨੇ ਪਾਇਆ ਹੈ ਵੀ ਵੋਟਾਂ ਤੋਂ ਦਿਨਾ ਹੀ ਸਰਪੰਚ ਜੁੜਾਤਾ ਔਰ ਜਿਹੜਾ ਵਿਅਕਤੀ ਵੋਟਾਂ ਤੋਂ ਬਿਨਾ ਬਣ ਜਾਂਦਾ ਹੈ ਉਹ ਕਿਸੇ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ ਮੈਂ ਤੁਹਾਡੇ ਪਿੰਡ ਦੇ ਸਰਪੰਚ ਬਾਰੇ ਨਹੀਂ ਕਹਿ ਰਿਹਾ ਵੋਟਾਂ ਦਾ ਚੰਗਾ ਬੰਦਾ ਹੋਵੇ ਲੇਕਿਨ ਮੈਨੂੰ ਲੱਗਦਾ ਹੈ ਕਿ ਲੋਕਤੰਤਰ ਦੇ ਰਾਜ ਦੇ ਵਿੱਚ ਉਹ ਵੋਟਾਂ ਮੰਗਣੀਆਂ ਜ਼ਰੂਰੀ ਹੈਗੀਆਂ ਸੋ ਇਹ ਆਮ ਆਦਮੀ ਪਾਰਟੀ ਦੀਆਂ ਕਰਤੂਤਾ ਹੈਗੀਆਂ ਮੈਨੂੰ ਯਾਦ ਹੈ 500 ਰੁਪਿਆ ਪੈਨਸ਼ਨ ਹੁੰਦੀ ਸੀ ਅਕਾਲੀ ਦਲ ਬਾਦਲ ਦੇ ਰਾਜ ਦੇ ਵਿੱਚ 4 ਸਾਲ ਬਾਅਦ ਵਾਲਿਆਂ ਦਾ ਰਾਜ ਰਿਹਾ ਮੈਂ ਬਾਦਲ ਸਾਫ ਦਾ ਜਿਹੜਾ ਹਲਕਾ ਹੈ ਤੇ ਮੇਰਾ ਹਲਕਾ ਨਾਲ ਨਾਲ ਹੈ ਗਿੱਦੜਵਾ ਤੇ ਲੰਦੀ 5-10 ਸਾਲ ਲਗਾਤਾਰ ਰਿਹਾ ਤੇ ਪੈਨਸ਼ਨ ਰਹੀ 500 ਉਹ ਠੀਕ ਹੈ ਕਾਂਗਰਸੀਆਂ ਨੂੰ ਲੋਕ ਨਿੰਦਦੇ ਬੜਾ ਹੈ ਕਿ ਅਸੀਂ ਪਿਛਲੀ ਵਾਰੀ ਸਾਡਾ ਰਾਜ ਰਿਹਾ ਤੇ 1000 ਰੁਪਿਆ ਪੈਨਸ਼ਨ ਵਧਾਈ ਤੇ 1500 ਬੀਬੀਆਂ ਦੀ ਤੇ ਸਾਡੇ ਬਜ਼ੁਰਗਾਂ ਦੀ ਪੈਨਸ਼ਨ ਕੀਤੀ ਅੱਜ 4 ਸਾਲ ਹੋ ਗਏ ਝਾੜੂ ਵਾਲਿਆਂ ਨੂੰ 4000 ਕਹਿੰਦੇ ਸੀ 2500 ਕਰ ਦਿਆਂਗੇ 1 ਰੁਪਿਆ ਨਹੀਂ ਵਧਾਇਆ ਅਸੀਂ ਹੋ ਗਿਆ 400 250 ਵਧਾਈ 750 ਕੀਤੀ ਤੇ ਫੇਰ 250 ਵਧਾਈ ਤੁਹਾਡੇ ਖਾਤੇ ਚ ਜਲਦਾਰ ਰਸਦ 1500 ਰੁਪਿਆ ਉਹ ਕਾਂਗਰਸ ਦਾ ਹੈ ਸਾਡੇ ਰਾਜ ਵੇਲੇ ਤੁਹਾਨੂੰ ਮਿਲਦੀ ਸੀ 30 ਕਿਲੋ ਕਣਕ ਇਕੱਠੀ ਤੇ ਜਦੋਂ ਦਾ ਝਾੜੂ ਆਇਆ ਤੁਹਾਨੂੰ ਆਟਾ ਦਿੰਦਾ ਦਿੰਦਾ ਹੁਣ 5 ਕਿਲੋ ਕਣਕ ਹੀ ਦਿੰਦਾ ਮੇਰੀ ਗੱਲ ਠੀਕ ਹੈ ਕਿ ਹੋਵੇ ਹੈ ਬਈ ਕਣਕ ਸਾਡੀ ਹੈ ਇਕੱਠੀ ਦੇ ਦੇ ਸਾਨੂੰ ਆਏ ਮਹੀਨੇ ਗਲੀ ਤੇ ਖੜਾ ਕਰ ਦਿੰਦੇ ਤੇਰੇ ਪਿਓ ਦਾ ਰਾਜ ਹੈ ਕੀ ਗਲਤ ਗੱਲ ਐ ਨਵਾਂ ਤਾਂ ਦੇਣਾ ਕੀ ਸੀ 5 ਕਿਲੋ ਕਰਦੀ ਵੀ ਦਵਾਰੇ ਲੈਣਾ ਚਲਾਓ ਕੁੜੀਆਂ ਨੂੰ ਫੇਰ ਕੁੜੀ ਦੇ ਵਿਆਹ ਤੇ 16000 ਰੁਪਏ ਦਾ ਸੀ ਜਦੋਂ ਬਾਦਲ ਦਾ ਰਾਜ ਸੀ 10 ਸਾਲ ਕਾਂਗਰਸ ਦਾ ਰਾਜ ਆਇਆ ਇਹਨਾਂ ਗਰੀਬਾਂ ਦੇ ਵਾਸਤੇ ਕੁੜੀਆਂ ਦੇ ਵਿਆਹ ਤੇ 51000 ਰੁਪਏ ਕੀਤਾ ਜਿਹੜਾ ਹੁਣ ਭਗਵੰਤ ਸਿੰਘ ਮਾਨ 1.5 ਸਾਲ ਬਾਅਦ ਦਿੰਦਾ ਤੁਹਾਨੂੰ ਜਦੋਂ ਕੁੜੀ ਦੇ ਘਰ ਮੁੰਡਾ ਜਾਂ ਪੈਂਦਾ ਉਦੋਂ 1.5 ਸਾਲ ਬਾਅਦ ਆਉਂਦਾ ਮੇਰੀ ਗੱਲ ਸਹੀ ਹੈ ਜੇ ਸੁਹੀ ਹੈ ਇਹ ਕਾਂਗਰਸ ਨੇ ਕੀਤਾ ਹੈ ਬੀਪੀਆਂ ਦੀ ਕੀ ਜੰਦੀਆਂ ਭਗਵਾਨ ਕਮਾਨ ਦਾ 1000 ਰੁਪਿਆ ਅਸੀਂ ਪੈਨਸ਼ਨ ਚ ਤੁਹਾਨੂੰ ਦੇ ਹੀ ਦਿੱਤਾ 1000 ਰੁਪਿਆ ਕੋਈ ਹਰ ਆਇਆ ਨਹੀਂ ਅਜੇ 4 ਸਾਲ ਹੋ ਗਏ ਬਾਹਰੋ ਚੋਕਾ 48 48000 ਰੁਪਿਆ ਬੀਪੀਆਂ ਦਾ ਬਕਾਇਆ ਬੰਦਾ ਹੈ ਝਾੜੂ ਵਾਲੇਓ ਦੇਜੋ ਤੇ ਵੋਟ ਲੈ ਲਓ ਤੁਸੀਂ ਕਹ ਸੀ 1000 ਰੁਪਿਆ ਮਹੀਨਾ ਦੇਾਂਗੇ ਅਜੇ 4 ਸਾਲ ਹੋ ਗਏ ਅਸਾਂ ਦਾ ਕਿਰਾਇਆ ਕਿਹਨੇ ਮੁਫਤ ਕੀਤਾ ਤੁਹਾਡਾ ਬੀਪੀਆਂ ਦਾ ਬੱਸਾਂ ਦਾ ਕਿਰਾਇਆ ਕਾਂਗਰਸ ਨੇ ਮੁਫਤ ਕੀਤਾ ਪੁਰਾਣੇ ਬਿਜਲੀ ਦੇ ਬਿੱਲ ਬਕਾਏ ਕਹਿੰਦੇ ਮਾਫ ਕੀਤੇ ਉਹ ਕਾਂਗਰਸ ਨੇ ਕੀਤੇ ਹਜੇ ਕਾਂਗਰਸ ਮਾੜੀ ਹੈ ਜੇ ਸਿੱਖੀ ਦੀ ਗੱਲ ਕਰ ਲਈਏ ਪਹਿਲਾ ਸਿੱਖ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਨੇ ਬਣਾਇਆ ਹੈ ਹੋਰ ਵੇਖ ਲਓ ਕਿਹੜਾ ਥੋੜਾ ਸਿੱਖ ਪਹਿਲਾ ਸਿੱਖ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪਾਠ ਕਰਦਾ ਸੀ ਗੁਰਦੁਆਰੇ ਤੇ ਸਾਈਕਲ ਤੇ ਚੱਲਦਾ ਸੀ ਗਿਆਨੀ ਜੈ ਸਿੰਘ ਕਾਂਗਰਸ ਨੇ ਬਣਾਇਆ ਮਿਸਤਰੀ ਸੀ ਜੱਤ ਦਾ ਬੂਟਾ ਸਿੰਘ ਪੱਠੇ ਪਾਇਆ ਕਰਦਾ ਸੀ ਡਗਰੇਟੇ ਗੁਰੂ ਕੇ ਬੇਟੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਬੂਟਾ ਸਿੰਘ ਕਾਂਗਰਸ ਨੇ ਪਾਗਾ ਲਾ ਫੌਜਾਂ ਦੇ ਜਰਨੈਲ ਬਣਾਏ ਪਾਗਾ ਲੇ ਅੱਜ ਹਿੰਦੁਸਤਾਨ ਦੀ ਸਰਕਾਰ 'ਚ ਇੱਕ ਪਾਗਾ ਦਾ ਬੰਦਾ ਜਿਹੜਾ ਪੰਜਾਬ ਦਾ ਉਹ ਹੈਣੀ ਮਗਰਲੇ 11 ਸਾਲਾਂ ਦਾ ਸਰਦਾਰ ਜੀ ਜਦੋਂ ਦਾ ਦੇਸ਼ ਬਣਿਆ ਸੀਗਾ ਆਏ ਮਾਰੀ ਪੰਜਾਬ ਦਾ ਇੱਕ ਪਾਗਾ ਦਾ ਜਰੂਰ ਉਸ ਵਜ਼ਾਰਤ 'ਚ ਰੱਖਿਆ ਜਾਂਦਾ ਸੀ ਕਿ ਲੋਕ ਕਹਿੰਦੇ ਅਸੀਂ ਸਿੱਖਾਂ ਦੀ ਪਾਰਟੀ ਆ ਇਹ ਦੂਜਾ ਕਾਂਗਰਸ ਪਾਰਟੀ ਕੀ ਕਰ ਸਕਦੀ ਹੈ ਆ ਰਾਹੁਲ ਗਾਂਧੀ ਹੈ ਆ ਸੁਖਵੀਰ ਬਾਦਲ ਕਹਿੰਦਾ ਮੈਂ ਬੜਾ ਬਖਾ ਸਿੱਖ ਹੈ ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਬੜਾ ਸਿੱਖ ਹੈ ਰ ਇਹਨਾਂ ਨੇ ਮੱਥਾ ਟੇਕ ਕੇ ਤਾਂ ਜਰੂਰ ਆਉਂਦੇ ਐ ਤਿੰਨ ਦਿਨ ਲਗਾਤਾਰ ਹਰਮੰਦਰ ਸਾਹਿਬ ਰਾਹੁਲ ਗਾਂਧੀ ਜੋੜਿਆਂ ਦੀ ਚੁੱਕਿਆਂ ਦੀ ਤੇ ਪਾਣੀ ਦੀ ਸੇਵਾ ਕਰਦਾ ਤਿੰਨ ਦਿਨ ਲਗਾਤਾਰ ਜਿਹਨੂੰ ਬਧੇਰੇ ਰ ਜਿਵੇਂ ਹੈ ਨਾ ਸੁਖਵੀਰ ਨੇ ਕਦਾ ਕੀਤੀ ਤੇ ਨਾ ਰਾਜੇ ਬਣੇ ਗੜੇ ਕਦੇ ਹੋਈ ਅਸੀਂ ਆਪਣੇ ਆਪ ਨੂੰ ਸਿੱਖ ਬਾਲਾ ਵੱਡਾ ਕਹਿੰਦੇ ਉਹਨੂੰ ਕਹਿੰਦੇ ਮਾੜਾ ਜਿਹੜਾ ਗੁਰੂ ਘਰ ਦੇ ਤਿੰਨ ਦਿਨ ਆ ਕੇ ਬੈਠ ਕੇ ਆਉਂਦਾ ਤਾਂ ਵੀ ਆਰੀ ਆਇਆ ਇੱਕ ਵਾਰੀ ਨਹੀਂ ਆਇਆ ਸੋ ਇਸ ਤੇ ਜਰਾ ਵਿਚਾਰ ਕਰੋ ਕਿ ਕਿਹੜੀ ਪਾਰਟੀ ਥੋੜਾ ਫੈਲਾ ਕਰ ਸਕਦੀ ਹੈ ਕਰਨਬੋਜ ਨੇ ਉਮੀਦਵਾਰ ਕਹੇ ਹੈ ਇੱਕ ਦਾ ਉਮੀਦਵਾਰ ਹੈ ਜਿਹੜਾ ਤਿੰਨ ਵਾਰੀ ਐਮਐਲਏ ਰਿਹਾ ਹੈ ਇਹ ਹੋ ਚਲਾ ਗਿਆ ਉਹ ਆਮ ਆਦਮੀ ਪਾਰਟੀ ਪਹਿਲਾਂ ਉਹਨੇ ਤੁਹਾਡੇ ਕਿੰਨੇ ਮੁੰਡੇ ਲਵਾਏ ਐ ਕਿੰਨੀਆਂ ਬੀਬੀਆਂ ਮਾਸਟਰੀਆਂ ਲਵਾਈਆਂ ਜਿਹੜੀਆਂ ਹੁਣ ਸਾਹ ਚਲਵਾ ਦੂਗਾ ਚੌਥੀ ਵਾਰੀ ਬਣ ਕੇ ਪਹਿਲਾਂ 4 ਸਾਲਾਂ ਚ ਤੁਹਾਡੇ ਪਿੰਡ ਤੇ ਝਾੜੂ ਵਾਲਿਆਂ ਨੇ ਕਿੰਨੇ ਕੰਮ ਕੀਤੇ ਐ ਆ ਭਗਵੰਤ ਸਿੰਘ ਮਾਨ ਤੁਹਾਡੇ ਇਲਾਕੇ ਚ ਤਰਨਤਾਰਨ 4 ਸਾਲਾਂ ਚ ਨਹੀਂ ਆਇਆ ਉਹ ਇਲੈਕਸ਼ਨ ਆ ਕੇ ਤਾਂ ਆ ਗਿਆ 4 ਸਾਲ ਨਹੀਂ ਆਇਆ ਹੁਣ ਕਹਿੰਦਾ ਮੱਝੇ ਵਾਲਿਓ ਮੈਨੂੰ ਤਾਂ ਥੋੜੀ ਯਾਦ ਬੜੀ ਆਉਂਦੀ ਐ ਅੱਜ ਸਾਰਾ ਬੰਦਾ ਤਰਨਤਾਰਨ ਕੱਟੋ ਕਾਜ 20 ਹਜ਼ਾਰ ਬੰਦਾ ਕਰਨੇ ਤੇ ਆ ਕੇ ਆਡਾ ਡਸੰਸਾਵਾਂ ਦਾ ਬੈਠਾ ਇਸ ਕਰਕੇ ਆਉਂਦੇ ਦੇਰ ਲੱਗੀ ਟ੍ਰੈਫਿਕ ਜਾਮੇ ਟੈਲੀਫੋਨ ਕਰਕੇ ਪੁੱਛ ਲੋ ਆ ਹਾਲਾਤ ਹੈ ਇਸ ਝਾਂਦੀ ਸਰਕਾਰ ਦੇ ਦਿਨ ਦਿਹਾੜੇ ਬੰਦਾ ਮਾਰ ਦਿੰਦੇ ਐ ਫਲਾਨਾ ਬਲਾਕ ਪ੍ਰਧਾਨ ਬੜਾਤਾ ਉੱਥੇ ਗੋਲੀ ਚੱਲ ਗਈ ਨਸ਼ੇ ਦਾ ਕੋਈ ਅੰਤ ਨਹੀਂ ਐ ਕੋਈ ਚਾਕੂ ਕੱਢੀ ਫਿਰਦਾ ਕੋਈ ਕਿਰਪਾਨ ਲਈ ਫਿਰਦਾ ਕੋਈ ਬੰਦੂਖ ਲਈ ਫਿਰਦਾ ਕੋਈ ਸਟੇਨ ਗਨ ਲਈ ਫਿਰਦਾ ਮੈਂ ਰੇੜੀ ਵਾਲੇ ਤੋਂ ਮੁੱਟਾ ਮੰਗਣ ਗਿਆ ਬਾਜ਼ਾਰ 'ਚ ਉਹ ਕਿਹਾ ਮੁਰਾਦਪੁਰ ਦਾ ਸੀਗਾ ਉੱਥੇ ਮੁਰਾਦਪੁਰੇ ਜਾਂਦਾ ਹੈ ਕਹਿੰਦਾ ਜੀ ਟਮਾਟਰ ਵੇਚਣਾ ਰਾਤ ਨੂੰ ਡਰ ਲੱਗਦਾ ਹੈ 50 ਚੌਥੇ ਚਾਕੂ ਲਾ ਕੇ ਖੜ ਗਿਆ ਮੇਰੇ ਤੋਂ 2000 ਰੁਪਏ ਲੈ ਗਿਆ ਕਿਹਦਾ ਡਾ ਲੱਗਦਾ ਹੈ ਐਂ ਕੰਮ ਚੱਲ ਪਿਆ ਜੇ ਕੰਮ ਰੁਕਿਆ ਨਾ ਤੇ ਜੇ 40 20 ਪੈਸੇ ਕੱਢ ਲੈਣੇ ਆ ਇਹ ਭੁਰੀਖਾ ਛੱਡ ਦਿਓ ਜੇ 500 ਚਾਇਆ ਤਾਂ 500 ਕਿਛੇੜੀ ਲੈ ਜੂਗਾ ਆ ਕਾਲੀ ਦਾ ਨਾ ਇਹਨੇ ਗੈਂਗਸਟਰ ਹੀ ਖੜਾ ਕਰਤਾ ਮਾਤਾ ਜੀ ਪੁਰੀਕਾਰ ਆ ਲਈ ਜਾਂਦੀ ਐ ਉਹ ਦੂਜੇ ਦੇ ਕੰਨ ਨਾਲ ਸੇਕਦੇ ਤੇ ਫੋਨ ਲਾ ਦਿੰਦੀ ਐ ਹਾਂ ਭਾਈ ਕਿਵੇਂ ਦਰਨਾ ਐ ਉਹ ਕਹਿੰਦਾ ਜੀ ਤੁਹਾਨੂੰ ਹੀ ਪਾਉਂਗਾ ਐਮਸੀ ਖੜੇ ਹੋਏ ਲੋਕਾਂ ਤੋਂ ਲੈ ਕੇ ਫਰੋਬੀਆਂ ਤੇ ਐਮਸੀਆਂ ਨੂੰ ਦੇਤੀਆਂ ਉਹਨੇ ਆ ਕੀ ਨਾ ਉਹਦਾ ਬਾਠ ਐ ਬਾਠ ਜੇ ਬਾਠ ਕਾਂਗਰਸ ਦਾ ਰਾਜ ਆ ਗਿਆ ਨਾ ਤੈਨੂੰ ਪਹਿਲੇ ਮਹੀਨੇ ਨਵੇੜ ਦੂੰਗਾ ਕੰਮ ਫਿੱਟ ਕਰ ਦੂੰਗਾ ਗੈਂਗਸਟਰ ਪਹਿਲੇ ਮਹੀਨੇ ਕਾਂਗਰਸ ਬੰਦ ਨਵੇੜੂਗੀ ਮੈਂ ਤੁਹਾਨੂੰ ਦੱਸਾਂ ਇਹਨਾਂ ਗੈਂਗਸਟਰਾਂ ਨੇ ਨਵਾਂ ਪੀ ਲਿਆ ਇਹ ਗੈਂਗਸਟਰ ਸੋਚਦੇ ਐ ਇਹ ਸੋਖਾ ਕੰਮ ਹੈ ਝੋਨਾ ਲਾਉਣ ਦੀ ਕੀ ਲੋੜ ਹੈ ਕੈਲੀ ਫੂਨ ਕਰੋ ਤੇ 5 ਲੱਖ ਲੈ ਲੋ ਤੇ ਜੇ ਸਾਰਾ ਕੰਮ ਮੁੰਡਿਆਂ ਨੇ ਫਰਲਿਆ ਫਿਰ ਇੰਨੀ ਪੁਲਸ ਹੈ ਨਹੀਂ ਵੀ ਤੁਹਾਨੂੰ ਬਚਾ ਸਕੇ ਜੇ ਕਾਨੂੰਨ ਖਤਮ ਹੋ ਜੇਣਾ ਤੇ ਘਰੋਂ ਧੀਆ ਪੇੜਾ ਚੱਕ ਕੇ ਲੈ ਜਾਣਗੇ ਇਹ ਕਾਨੂੰਨ ਦਾ ਡਰ ਹੈ ਪੀਚਾ ਪੀਚਾ ਐਸੇ ਜਿਹੜੇ ਕਾਨੂੰਨ ਨੂੰ ਮੰਨਦੇ ਹੀ ਨਹੀਂ ਉਹ ਕਹਿੰਦੇ ਅਸੀਂ ਬਾਬਾ ਸਾਹਿਬ ਅੰਦੇਸ਼ ਕਰਦੇ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ ਇੱਕ ਨਵਾਂ ਕਾਨੂੰਨ ਬਣਾਵਾਂਗੇ ਅਸੀਂ ਇੱਕ ਨਵਾਂ ਦੇਸ਼ ਬਣਾਵਾਂਗੇ ਅਸੀਂ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦੇ ਲੈ ਰਹਿਣਾ ਹੈ ਆਪਣੇ ਦੇਸ਼ ਤੇ ਦੇਸ਼ ਨੂੰ ਮੰਗਣਾ ਨਹੀਂ ਹੁਣ ਤੁਸੀਂ ਸਮਾਜ ਸੇਵੀ ਨਹੀਂ ਹੋ ਹੁਣ ਤੁਸੀਂ ਰਾਜਨੀਤਿਕ ਲੋਕ ਬਣ ਗਏ ਹੋ ਗੁਰੂ ਦਾ ਪ੍ਰਚਾਰ ਜਿਹੜਾ ਕਰਦਾ ਹੈ ਉਹਦਾ ਗੁਰੂ ਦੀ satsang ਕਰਦਾ ਤੇ ਗੁਰੂ ਦੀ ਮਹਿਮਾ ਕਰਦਾ ਕੋਈ ਮਾੜੀ ਗੱਲ ਨਹੀਂ ਮੈਂ ਕਿਸੇ ਦੇ ਖਿਲਾਫ ਨਹੀਂ ਆ ਚਾਹੇ ਅੰਮ੍ਰਿਤਪਾਰ ਹੈ ਜੇ ਉਹ ਗੁਰੂ ਦੀ ਮਹਿਮਾ ਕਰੇ ਅੰਮ੍ਰਿਤ ਛਕਾਏ ਮੇਰੇ ਸੱਚੇ ਪਾਤਸ਼ਾਹ ਦਾ ਨਾਮ ਵਧਾਏ ਤਮੈ ਉਹਦੇ ਨਾਲ ਹੈ ਕਿ ਜੇ ਆਪ ਰਾਜਨੀਤੀ ਕਰੇ ਹੁਣ ਹਰਥਾ ਤੇ ਆਪ ਵੀ ਖੜਾ ਹੋ ਗਿਆ ਹੁਣ ਇੱਕ ਪਾਰਟੀ ਬਣਾ ਲਈ ਆ ਵੀ ਮੈਂ ਪੂਰੇ ਪੰਜਾਬ ਚ ਬੰਦੇ ਖੜੇ ਕਰੂੰਗਾ ਫਿਰ ਤੇਰੇ ਤੇ ਸਾਡੇ ਕੀ ਫਰਕ ਹੈ ਭਾਈ ਤੂੰ ਵੀ ਇੱਕ ਰਾਜਨੀਤਿਕ ਹੈਂ ਸੀ ਰਾਜਨੀਤਿਕ ਹੈ ਮੇਰੇ ਕਹਿਣ ਦਾ ਮਤਲਬ ਜਿਹੜਾ ਗੁਰੂ ਘਰ ਨੂੰ ਪਿਆਰ ਹੈ ਉਹ ਰਾਜਨੀਤੀ ਦੇ ਨੇੜੇ ਉਹ ਪਾਸ ਕਰਦਾ ਹੈ ਅਸੀਂ ਦੇਸ਼ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਐ ਸਾਡੇ ਕੋਲ ਇਹ ਸਿੱਖਿਆ ਦੀ ਕਮੀ ਐ ਆਹ ਵੇਖਿਆ ਗਿੱਲ ਸਾਹਿਬ ਇਸ ਤੋਂ ਵੱਡਾ ਕਿਹੜਾ ਗੁਰਸਿੱਖ ਐ ਜਿਹਨੇ ਆਪਦੀ ਸਿੱਖੀ ਦੇ ਪਿੱਛੇ ਜੇਲਾ ਕੱਟੀਆਂ ਜਿਹਨੇ ਇਸ ਕੌਮ ਦੇ ਲਈ ਲੜਾਈ ਲੜੀ ਐ ਇਹਦੀ ਕੁਰਬਾਨੀ ਘੱਟ ਐ ਲੇਕਿਨ ਹਾਂ ਗੁਰੂ ਘਰ ਦੀ ਗੱਲ ਗੁਰੂ ਕਰਨ ਵਾਲਾ ਐ ਉੱਥੇ ਤਾਂ ਅਸੀਂ ਸਾਰੇ ਨਕਮਸਤਕ ਹੁੰਨੇ ਹਾਂ ਸਾਡਾ ਪਿਓ ਐ ਗੁਰੂ ਗ੍ਰੰਥ ਸਾਹਿਬ ਜੀ ਪਰ ਰਾਜਨੀਤਿਕ ਰਾਜਨੀਤੀ ਦਾ ਗੱਲ ਹੁੰਦੀ ਹੈ। ਐਵੇਂ ਇੱਕ ਬੀਜੇਪੀ ਹੈ। ਬੀਜੇਪੀ ਨੇ 750 ਕਿਸਾਨ ਮਾਰ ਦਿੱਤਾ ਸਕਦਾ। 12 ਸਾਲਾਂ ਤੋਂ ਐ ਨਰਿੰਦਰ ਮੋਤੀ ਹਜੇ ਲੋਕ ਉਹਨਾਂ ਦੇ ਨਾਰੇ ਚਾਉਂਦੇ ਆ ਵੀ ਨਰਿੰਦਰ ਮੋਤੀ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਗਰੀਬਾਂ ਨੂੰ ਕਹਿੰਦੇ ਅਸੀਂ ਆਖ ਦੱਸੋ ਇੱਕ ਫੌਜ ਹੁੰਦੀ ਸੀ ਗਰੀਬਾਂ ਦੇ ਮੁੰਡਿਆਂ ਵਾਸਤੇ ਫੌਜ। ਉਹ ਫੌਜ ਦੀ ਭਰਤੀ ਰੋਕੀ ਬੈਠਾ ਜਿਹੜਾ ਪ੍ਰਧਾਨ ਮੰਤਰੀ ਬਣਿਆ ਤੇ ਨਵੀਂ ਸਕੀਮ ਚਲਾਈ ਅਗਨੀਵੀਰ ਉਹ ਮਰਜੰਦਾਂ ਦਾ ਚਲਾ ਅਗਨੀਵੀਰ ਨੂੰ ਮਿਲਦਾ ਹੀ ਕੁਝ ਨਹੀਂ। 4 ਸਾਲਾਂ ਵਾਸਤੇ ਗਰੀਬ ਦਾ ਪੁੱਤ ਫੌਜ ਚ ਵਰਤੀ ਹੁੰਦਾ ਸੀ ਪਹਿਲਾਂ ਕਾਂਗਰਸ ਦੇ ਰਾਜ ਵਿੱਚ ਇਹਨਾਂ ਨੇ ਅਗਰੀ ਨੀਸਲਾਤੀ ਜਿੱਤਾਂ ਨੂੰ ਕਹਿੰਦਾ ਮੈਂ 6000 ਰੁਪਏ ਦਿੰਦਾ ਕਿਸਾਨਾਂ ਨੂੰ ਸਾਫ ਦਾ ਉਹ ਭੜਿਆ ਮਾਨ ਸਾਹ ਮਹੀਨੇ ਦਾ ਬੱਕਰੀ ਖਾ ਜਾਂਦੀ ਹੈ 6000 ਦਾ ਤੂੰ ਕਹਿੰਦਾ ਸਾਫ ਦਾ 12 ਸਾਲਾਂ ਚ ਪ੍ਰਧਾਨ ਮੰਤਰੀ ਨੇ ਕੋਈ ਨੌਕਰੀ ਲਾਇਆ ਤੁਹਾਨੂੰ ਭੱਜ ਜਾਓ ਭਗੰਤ ਮਾਰ ਨੂੰ 12 ਸਾਲਾਂ ਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਬਾਦਰ ਤੇ ਕੋਈ ਵੱਡੀ ਫੈਕਟਰੀ ਲਾਈ ਹੈ ਜਿਹੜਾ ਭਾਜਪਾ ਨੂੰ ਵੋਟ ਪਾਉਂਦਾ ਉਹ ਪੰਜਾਬ ਦਾ ਦੁਸ਼ਮਣ ਹੈ ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ ਬੱਚੋ ਇਹ ਮੈਂ ਲੋਕਾਂ ਤੋਂ ਇਹ ਕਰਨ ਮੁਰਜਾ ਖੋਡੇ ਪਿੰਡਾਂ ਦਾ ਇਹਦਾ ਪਸੋਕੜ ਕਾਂਗਰਸ ਦਾ ਸੀ ਅਸੀਂ ਆਪ ਦੇ ਪੁਰਾਣੇ ਕਾਂਗਰਸੀ ਬੰਦੇ ਨੂੰ ਟਿਕਟ ਦਿੱਤੀ ਆ ਇਹ ਗੁੰਡਾ ਨਹੀਂ ਹੈ ਇਹ شریف ਹੈ ਗੁੰਗਾ ਬੰਦਾ ਨਹੀਂ ਚਾਹੀਦਾ ਪੰਜਾਬ ਦਾ ਜਿਹੜਾ ਬੰਦਾ ਐਮਐਲਏ ਬਣੇ ਤੇ ਤਰਕੇ ਪੁਨੇ ਘਰੇ ਪਿਸਤੌਲ ਲੈ ਕੇ ਆ ਜੇ ਕੀ ਕਹੋਗੇ ਤੁਹਾਨੂੰ ਐਮਐਲਏ ਉਹ ਚਾਹੀਦਾ ਜਿਹੜਾ ਹੱਥ ਜੋੜਦਾ ਹੋਵੇ ਤੁਹਾਨੂੰ ਐਮਐਲਏ ਚਾਹੀਦਾ ਜਿਹੜਾ ਜੁੜੇ ਛਾੜਦਾ ਹੋਵੇ ਜਿਹੜਾ ਤੁਸੀਂ ਗਾਲ ਮੰਦਾ ਵੀ ਕੱਢ ਦਿਓ ਅਗਲਾ ਕਿਵੇਂ ਬਾਈ ਦੀ ਗਲਤੀ ਹੋ ਗਈ ਮੈਂ ਠੀਕ ਕਰਾ ਦਿੰਦੇ ਇਹੋ ਜਿਹਾ ਐਮਐਲਏ ਚਾਹੀਦਾ ਜਿਹਨੂੰ ਤੋਂ ਤੁਹਾਨੂੰ ਡਰ ਲੱਗਦਾ ਹੋਵੇ ਬੋਲੋ ਸੋ ਮੇਰੀ ਬੇਟੀ ਆ ਮਾਤਾ ਉਹ ਪੈਣੋ ਅੱਜ ਹਾਲਾਤ ਬਹੁਤ ਮਾੜੇ ਆ ਉਹ ਕਾਂਗਰਸ ਦਾ ਰਾਜ ਅੱਜ ਤੋਂ 12 ਵਾਰੇ ਪਹਿਲਾਂ ਸੀਗਾ ਜਦੋਂ ਮਨਮੋਹਨ ਸਿੰਘ ਸੀ 22000 ਪੀਏ ਨੂੰ ਤੋੜਾ ਸਿਉਣਾ ਮਿਲਦਾ ਸੀ ਉਦੋਂ ਅੱਜ ਤੋਂ 12 ਸਾਲ ਪਹਿਲਾਂ ਕਾਂਗਰਸ ਨੇ ਇਸ ਦੇਸ਼ ਤੇ 60 ਸਾਲ ਰਾਜ ਕੀਤਾ 60 ਸਾਲ ਤੇ ਸਿਉਣੀ ਦਾ ਪਹਾ 60 ਸਾਲਾਂ ਚ 22000 ਤੋਂ ਵੱਧ ਨਹੀਂ ਦਿੱਤਾ ਤਾਂ ਬੀਜੇਪੀ ਵਾਲੇ 11 12 ਸਾਲ ਹੋਏ ਆਏ ਆ ਨੂੰ ਅੱਜ ਸਰਕਾਰ ਜੀ 1,28,000 ਹੈ ਕੁੜੀ ਤੇ ਵਿਆਹ ਤੇ ਤੋੜਾ ਸਿਉਣਾ ਨਹੀਂ ਗਰੀਬ ਖਾਸ ਦਾ ਚਾਂਦੀ ਦਾ ਮਾਰਾ ਹਾਲ ਹੋ ਗਿਆ ਅੱਜ ਤੋਂ 12 ਮਹੀਨੇ ਪਹਿਲਾਂ 12 ਮਹੀਨੇ ਪਹਿਲਾਂ ਸੱਤਾ ਕਾਂਗਰਸ ਨੇ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਸੀ 350 ਰੁਪਇਆ ਆ ਮਾਦਾ ਸ਼ੇਰ મોદી ਆਇਆ 12 ਸਾਲਾਂ ਚ ਇਹਨੇ ਮਾਦੇ ਸ਼ੇਰ ਨੇ ਅਸੀਂ 60 ਸਾਲਾਂ ਚ 350 ਲੈ ਕੇ ਆਏ ਹਾਂ ਸਰਦਾਰ ਸਾਹਿਬ ਕਿ 12 ਸਾਲਾਂ ਚ 1250 400 ਰੁਪਏ ਦਾ ਡੀਏਪੀ ਦਾ ਘੱਟਾ ਹੁੰਦਾ ਸੀ ਮਨਮੋਹਨ ਸਿੰਘ ਦੇ ਰਾਜ ਬਾਅਦ ਇਹ ਵੀ ਮਿਲਦੀ ਨਹੀਂ ਤੇ 1600 ਰੁਪਏ ਡੀਏਪੀ ਦੇ ਘੱਟੇ ਦਾ ਭਾਅ ਹੈ ਅੱਜ ਤੋਂ 12 ਸਾਲ ਪਹਿਲਾਂ 45 ਰੁਪਏ ਡੀਜ਼ਲ ਹੁੰਦਾ ਸੀ 52 ਰੁਪਏ ਪੈਟਰੋਲ ਹੁੰਦਾ ਸੀ ਅੱਜ 100 ਰੁਪਏ ਤੋਂ ਉੱਤੇ ਐ ਖੰਡ ਚਾਪਤੀ ਤੇਲ ਸਰੋਂ ਦਾ ਤੇਲ ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ ਤੁਹਾਡੇ ਨਾਲ ਹੋ ਕੀ ਰਿਹਾ ਲੋਕ ਕਹਿੰਦੇ ਭੀਜੇਪੀ ਤੇ ਸਰਕਾਰ ਆ ਚੰਗੀਆਂ ਕਚੂਮਰ ਕਰਦਾ ਗਰੀਬਾਂ ਦਾ ਜੇ ਨੌਕਰੀਆਂ ਦਿੰਦੇ ਤਾਂ ਮੁੰਡੇ ਗੈਂਗਸਟਰ ਕਾਨੂੰ ਬੰਦੇ ਚੋਰ ਚੱਕੇ ਕਾਨੂੰ ਬੰਦੇ ਨਸ਼ੇ ਕਾਨੂੰ ਕਰਦੇ ਏ ਇਹ ਨਸ਼ਾ ਨਹੀਂ ਬੰਦ ਹੋਣਾ ਜਦ ਨਸ਼ਾ ਅਵਰਧ ਚਲਾਤਾ ਹੋ ਗਿਆ ਤੁਹਾਡੇ ਪਿੰਡ ਨਸ਼ਾ ਬੰਦ ਏ ਨਸ਼ਾ ਨੌਕਰੀ ਲੈ ਕੇ ਆਓ ਇਹ ਚਿੱਟੇ ਦਾ ਹੱਲ ਕੱਢੋ ਇਹ ਸਮੈਕ ਦਾ ਹੱਲ ਕੱਢੋ ਜਿੰਨਾ ਚਿਰ ਇਹਦਾ ਹੱਲ ਨਹੀਂ ਕਰਦੇ ਇਹ ਨਸ਼ਾ ਬੰਦ ਨਹੀਂ ਹੋਏਗਾ ਇਹਦਾ ਆਲਟਰਨੇਟਿਵ ਕੱਢਣਾ ਪਏਗਾ ਮੈਂ ਸੋਚ ਵਿਚਾਰ ਕੇ ਇਹਨਾਂ ਤੇ ਕੰਮ ਕਰ ਰਹੇ ਹਾਂ ਉਹਨਾਂ ਦੇ ਦਿਨਾਂ ਚ ਸਰਕਾਰ ਅਗਰ ਕਾਂਗਰਸ ਪਾਰਟੀ ਦੀ ਆਈਪੀਐਸੀ ਆਪ ਦੀ ਨੀਤੀ ਦੇਵਾਂਗੇ ਕਿ ਚਿੱਟੇ ਤੋਂ ਕੈਪਸੂਲਾ ਤੋਂ ਓਪੀਕੇ ਤੋਂ ਸਮੈਕ ਤੋਂ ਕਿਵੇਂ ਬਚਿਆ ਜਾ ਸਕਦਾ ਹੈ ਇੱਕ ਤਾਂ ਨੌਕਰੀਆਂ ਦੇਣੀਆਂ ਪੈਣਗੀਆਂ ਤੇ ਦੂਜਾ ਇਹਦਾ ਅਲਟਰਨੇਟਿਵ ਨਸ਼ਾ ਦੇਣਾ ਪਏਗਾ ਅਫੀਮ ਜਾਂ ਭੁੱਕੀ ਕਿਉਂਕਿ ਜਿਹੜਾ ਚਿੱਟਾ ਖਾਂਦਾ ਹੈ ਜਿਹੜਾ ਸਮੈਕ ਪੀਂਦਾ ਹੈ ਜਿਹੜਾ ਟੀਕਾ ਲਾਉਂਦਾ ਹੈ ਉਹ ਢਾਈ ਤੋਂ ਤਿੰਨ ਸਾਲਾਂ 'ਚ ਮਰ ਜਾਂਦਾ ਹੈ ਲੇਕਿਨ ਜਿਹੜਾ ਭੁੱਕੀ ਤੇ ਅਫੀਮ ਖਾਂਦਾ ਹੈ ਉਹ 40 ਸਾਲ ਉਹਨੂੰ ਕੁਝ ਨਹੀਂ ਹੁੰਦਾ ਉਹ ਮਰਦਾ ਨਹੀਂ ਹੈ ਸਾਨੂੰ ਆਪਦੇ ਬੱਚਿਆਂ ਦੀਆਂ ਅਗਰ ਜਾਨਾਂ ਬਚਾਉਣੀ ਹੈ ਤੇ ਸਾਨੂੰ ਇਹਦਾ ਹੱਲ ਕੱਢਣਾ ਪਏਗਾ ਛੱਡੀ ਤਾਂ ਚਾਹ ਨਹੀਂ ਜਾਂਦੀ ਆ ਬਜ਼ੁਰਗ ਭੈਣਾ ਨੂੰ ਕਹਿ ਦਿਓ ਵੀ ਚਾਹ ਨਹੀਂ ਪੀਣੀ ਤਰਕੇ ਕਹਿੰਦੀ ਨਾ ਭਾਈ ਚਾਹ ਤੋਂ ਬਿਨਾਂ ਤਾਂ ਠੋਖੇ ਨਹੀਂ ਜਾਂਦਾ ਚਾਹ ਇੱਕ ਨਸ਼ਾ ਹੈ ਜੇ ਤੁਸੀਂ ਚਾਹ ਨਹੀਂ ਛੱਡ ਸਕਦੀਆਂ ਜਿਹੜਾ ਚਿੱਟਾ ਤੇ ਕੈਪਸੂਲ ਖਾਂਦਾ ਉਹ ਕਿਦਾਂ ਛੱਡੇ ਜੇ ਉਹਨੂੰ ਇਹਦਾ ਬਦਲਾਵ ਹੱਲਣਾ ਦਿੱਤਾ ਤਾਂ ਫਿਰ ਕੰਮ ਚੱਲੇਗਾ ਨਹੀਂ ਮੈਂ ਹਰ ਕਿਸੇ ਦਾ ਬਰੋਦੀ ਆ ਮੈਂ ਤਾਂ ਅੰਡਾ ਵੀ ਮੀਟ ਨਹੀਂ ਖਾਂਦਾ ਸ਼ਰਾਬ ਨਹੀਂ ਪੀਂਦਾ ਲੇਕਿਨ ਅਗਰ ਸੰਧਿਆ ਨੂੰ ਬਚਾਉਣਾ ਹੈ ਤਾਂ ਉਹਨੂੰ ਥੋੜਾ ਘੱਟ ਘਾਟਕ ਨਸ਼ਾ ਜਿਹੜਾ ਜਾਨਲੇਵਾ ਨਸ਼ਾ ਨਹੀਂ ਹੈ ਪਹਿਲਾ ਬੰਦੇ ਨੂੰ ਜਿਹੜਾ ਮਾਰਦਾ ਨਸ਼ਾ ਉਹਦੇ ਤੋਂ ਘੱਟ ਮਾਰੂ ਨਸ਼ੇ ਤੇ ਤਬਦੀਲ ਕਰਨਾ ਪਏਗਾ ਫੇਰ ਉਹਨੂੰ ਕੱਢਣਾ ਪਏਗਾ ਨਸ਼ਾ ਨਹੀਂ ਇਹਨੂੰ ਕੋਈ ਨਹੀਂ ਖਤਮ ਕਰ ਸਕਦਾ 2025 ਤੋਂ ਵੋਟ ਹੈ 2000 ਉਹ ਟ ਹੈ ਜਿਹੜੀ ਉਹ ਲਗਭਗ ਬੰਦੇ ਪਰਵਾਰਾ ਵੀ ਹੈ ਰਗਰੇਟੇ ਗੁਰੂ ਕੇ ਬੇਟਿਆ ਦੀ ਹੈ ਦੂਜੀ ਗਿੰਦਾਰਾ ਦੀ ਵੀ ਔਰ ਮੈਂ ਕਿਹਾ ਸਰਪੰਚ ਕੋਲ ਹੈ ਕਹਿੰਦੇ ਇਸ ਵਾਰੀ ਝਾੜੂ ਆ ਰਿਆ ਨੇ ਸਰਪੰਚ ਦੇ ਇਲੈਕਸ਼ਨ ਹੀ ਨਹੀਂ ਹੋਣ ਦਿੱਤੇ ਉਹੀ ਜਾ ਕੇ ਸਰਪੰਚ